ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇੱਕ ਅਜਿਹੀ ਤਕਨੀਕ ਦੀ ਗੱਲ ਕਰਾਂਗੇ ਜੋ ਨਰਮੇ ਵਿੱਚ ਗੁਲਾਬੀ ਸੁੰਡੀ ਨੂੰ ਬਾਖੂਬੀ ਕਾਬੂ ਕਰ ਸਕਦੀ ਹੈ। ਕੋਈ ਸਮਾਂ ਸੀ ਜਦੋਂ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਨਰਮਾ ਬੀਜਿਆ ਜਾਂਦਾ ਸੀ, ਪਰ ਹੁਣ ਹਾਲਾਤ ਇਹ ਨੇ ਕਿ ਚਿੱਟੇ ਸੋਨੇ ਦੀ ਧਰਤੀ ਕਹੇ ਜਾਣ ਵਾਲੇ ਮਾਨਸਾ ਜ਼ਿਲ੍ਹੇ ਵਿੱਚ ਵੀ ਨਰਮੇ ਹੇਠ ਰਕਬਾ ਕਾਫੀ ਹੱਦ ਤੱਕ ਘਟ ਚੁੱਕਿਆ। ਇਸ ਦੇ ਕਈ ਕਾਰਨ ਨੇ, ਜਿਨ੍ਹਾਂ ਵਿੱਚ ਸਭ ਤੋਂ ਅਹਿਮ ਤੇ ਗੰਭੀਰ ਹੈ ਨਰਮੇ ਦੇ ਵਿੱਚ ਗੁਲਾਬੀ ਸੁੰਡੀ, ਕਿਉਂਕਿ ਇਹ ਸੁੰਡੀ ਟਿੰਡੇ ਨੂੰ ਅੰਦਰੋਂ ਖਾਂਦੀ ਹੈ, ਇਸ ਲਈ ਇਹਦੇ ਤੇ ਕੋਈ ਵੀ ਸਪਰੇਅ ਅਸਰ ਨਹੀਂ ਕਰਦੀ। ਇਸ ਨੂੰ ਸਪਰੇਅ ਰਾਹੀਂ ਜਾਂ ਕੀਟਨਾਸ਼ਕਾਂ ਰਾਹੀਂ ਮਾਰਿਆ ਨਹੀਂ ਜਾ ਸਕਦਾ, ਪਰ ਇਸ ਦੀ ਆਬਾਦੀ ਨੂੰ ਘਟਾਇਆ ਜਾ ਸਕਦਾ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇੱਕ ਅਜਿਹੀ ਤਕਨੀਕ ਦੀ ਗੱਲ ਕਰਾਂਗੇ ਜੋ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੇ ਕਈ ਹੋਰ ਖੋਜ ਸੰਸਥਾਵਾਂ ਦੁਆਰਾ ਪਰਖੀ ਗਈ ਹੈ ਤੇ ਸਿਫਾਰਿਸ਼ ਕੀਤੀ ਗਈ ਹੈ ਤੇ ਗੁਲਾਬੀ ਸੁੰਡੀ ਨੂੰ ਬੜੇ ਪ੍ਰਭਾਵਸ਼ਾਲੀ ਢੰਗ ਨਾਲ ਕਾਬੂ ਕਰ ਸਕਦੀ ਹੈ, ਉਹਦੀ ਆਬਾਦੀ ਨੂੰ ਘਟਾ ਸਕਦੀ ਹੈ। ਹੁਣ ਗੱਲ ਕਰਦੇ ਹਾਂ ਕਿ ਇਹ ਤਕਨੀਕ ਕੀ ਹੈ ਤੇ ਕਿਵੇਂ ਕੰਮ ਕਰਦੀ ਹੈ। ਇਸ ਤਕਨੀਕ ਦੇ ਵਿੱਚ ਇੱਕ ਪੇਸਟ ਨੁਮਾ ਟਿਊਬ ਵਰਤੀ ਜਾਂਦੀ ਹੈ, ਜਿਸ ਵਿੱਚ ਚਾਰ ਫੀਸਦੀ ਗੋਸੀਪਲਿਓਰ ਹੁੰਦਾ ਹੈ, ਜਿਹੜਾ ਕਿ ਇੱਕ ਸਿੰਥੈਟਿਕ ਸੈਕਸ ਫੇਰੋਮੋਨ ਹੈ, ਜੋ ਮਾਦਾ ਪਤੰਗੇ ਦੇ ਸੈਕਸ ਫੇਰੋਮੋਨ ਵਰਗਾ ਹੀ ਹੁੰਦਾ ਹੈ। ਜਦੋਂ ਇਸ ਨੂੰ ਖੇਤ ਦੇ ਵਿੱਚ ਲਗਾਇਆ ਜਾਂਦਾ ਹੈ ਤਾਂ ਇਹ ਇੱਕ ਸੁਗੰਧ ਛੱਡਦਾ ਹੈ, ਜਿਹੜੀ ਕਿ ਮਾਦਾ ਪਤੰਗੇ ਦੀ ਸੁਗੰਧ ਵਰਗੀ ਹੀ ਹੁੰਦੀ ਹੈ, ਪਰ ਉਸ ਤੋਂ ਕਈ ਗੁਣਾ ਤੇਜ਼ ਹੁੰਦੀ ਹੈ। ਇਸ ਸੁਗੰਧ ਕਰਕੇ ਨਰ ਪਤੰਗੇ ਨੂੰ ਮਾਦਾ ਪਤੰਗਾ ਲੱਭਣ ਦੇ ਵਿੱਚ ਮੁਸ਼ਕਿਲ ਆਉਂਦੀ ਹੈ। ਇਸ ਰੁਕਾਵਟ ਕਾਰਨ ਉਹਨਾਂ ਦਾ ਮਿਲਾਪ ਨਹੀਂ ਹੁੰਦਾ, ਜਿਸ ਕਰਕੇ ਮਾਦਾ ਪਤੰਗਾ ਆਂਡੇ ਨਹੀਂ ਦੇ ਸਕਦਾ ਤੇ ਜਿਸ ਦੇ ਫਲਸਰੂਪ ਗੁਲਾਬੀ ਸੁੰਡੀਆਂ ਦੀ ਗਿਣਤੀ ਦੇ ਵਿੱਚ ਵਾਧਾ ਨਹੀਂ ਹੁੰਦਾ। ਹੁਣ ਗੱਲ ਕਰਦੇ ਹਾਂ ਕਿ ਇਹ ਟਿਊਬ ਕਦੋਂ ਵਰਤਣੀ ਹੈ, ਕਿੱਥੇ ਵਰਤਣੀ ਹੈ ਤੇ ਕਿਵੇਂ ਵਰਤਣੀ ਹੈ। ਇੱਕ ਸੌ ਪੱਚੀ ਗ੍ਰਾਮ ਦੀ ਇਹ ਟਿਊਬ ਹੁੰਦੀ ਹੈ, ਜੋ ਕਿ ਇੱਕ ਏਕੜ ਲਈ ਕਾਫੀ ਹੈ। ਜਿਹੜੇ ਬੂਟੇ ਤੇ ਆਪਾਂ ਇਹ ਲਗਾਉਣੀ ਸ਼ੁਰੂ ਕਰਨੀ ਹੈ, ਉਹਦੇ ਉੱਪਰੋਂ ਟੂਸੇ ਤੋਂ ਡੇਢ ਫੁੱਟ ਜਗ੍ਹਾ ਛੱਡ ਕੇ ਫਿਰ ਉਹਦੀ ਮੁੱਖ ਟਾਹਣੀ ਤੇ ਸਾਈਡ ਵਾਲੀ ਟਾਹਣੀ ਦੇ ਵਿਚਕਾਰ ਜੋ ਕੋਣ ਬਣਦਾ, ਉਸ ਜਗ੍ਹਾ ਦੇ ਉੱਤੇ ਆਪਾਂ ਇਹ ਟਿਊਬ ਲਗਾਉਣੀ ਹੈ। ਸਿਰਫ ਮਟਰ ਦੇ ਦਾਣੇ ਤੋਂ ਵੀ ਘੱਟ ਮਾਤਰਾ ਇਹਦੀ ਆਪਾਂ ਵਰਤਣੀ ਹੈ। ਫਿਰ ਉਸ ਬੂਟੇ ਤੋਂ ਉਸ ਕਤਾਰ ਦੇ ਵਿੱਚ ਦੋ ਚਾਰ ਬੂਟੇ ਛੱਡ ਕੇ ਅਗਲੇ ਬੂਟੇ ਤੇ ਲਗਾਉਣੀ ਆ, ਫਿਰ ਦੋ ਚਾਰ ਬੂਟੇ ਛੱਡ ਕੇ ਅਗਲੇ ਬੂਟੇ ਤੇ ਲਗਾਉਣੀ ਆ। ਇਸ ਤਰੀਕੇ ਨਾਲ ਉਹ ਕਤਾਰ ਨੂੰ ਪੂਰਾ ਕਰਨਾ ਤੇ ਉਸ ਤੋਂ ਬਾਅਦ ਦੋ ਚਾਰ ਕਤਾਰਾਂ ਛੱਡ ਕੇ ਫਿਰ ਅਗਲੀ ਕਤਾਰ ਤੇ ਉਸੇ ਤਰੀਕੇ ਦੇ ਨਾਲ ਹੀ ਆਪਾਂ ਇਹ ਟਿਊਬ ਹੈ ਜਿਹੜੀ ਉਹ ਵਰਤਣੀ ਆ। ਤੇ ਇਸ ਤਰੀਕੇ ਨਾਲ ਇੱਕ ਕਿੱਲੇ ਦੇ ਵਿੱਚ ਘੱਟੋ ਘੱਟ ਚਾਰ ਸੌ ਥਾਵਾਂ ਤੇ ਆਪਾਂ ਇਹ ਪੇਸਟ ਲਗਾਉਣੀ ਆ, ਤਾਂ ਕਿ ਆਪਾਂ ਨੂੰ ਸਹੀ ਜਿਹੜਾ ਰਿਜ਼ਲਟ ਆ ਉਹ ਮਿਲੇ। ਪਰ ਇਸ ਚੀਜ਼ ਦਾ ਖਿਆਲ ਰੱਖਣਾ ਕਿ ਇਹ ਪੇਸਟ ਵਰਤਣ ਤੋਂ ਤੁਰੰਤ ਬਾਅਦ ਮੀਂਹ ਨਹੀਂ ਪੈਣਾ ਚਾਹੀਦਾ, ਇਸ ਲਈ ਮੌਸਮ ਬਾਰੇ ਅਗਾਊਂ ਜਾਣਕਾਰੀ ਜ਼ਰੂਰ ਰੱਖੋ। ਤੇ ਜੇਕਰ ਸਮੇਂ ਦੀ ਗੱਲ ਕਰੀਏ ਤਾਂ ਇਸ ਨੂੰ ਸਭ ਤੋਂ ਪਹਿਲਾਂ ਉਦੋਂ ਲਾਉਣਾ ਜਦੋਂ ਨਰਮੇ ਨੂੰ ਫੁੱਲ ਪੈਣ ਲੱਗ ਜਾਣ, ਭਾਵ ਚਾਲੀ ਪੰਤਾਲੀ ਦਿਨਾਂ ਬਾਅਦ ਆਪਾਂ ਇਹਨੂੰ ਪਹਿਲੀ ਵਾਰੀ ਵਰਤਣਾ ਤੇ ਅਗਲੀ ਵਾਰੀ ਉਸ ਤੋਂ ਤੀਹ ਦਿਨ ਬਾਅਦ ਵਰਤਣਾ, ਤੇ ਜੇ ਲੋੜ ਪਵੇ ਤਾਂ ਤੀਹ ਦਿਨ ਦੇ ਵਕਫੇ ਬਾਅਦ ਇੱਕ ਵਾਰੀ ਫੇਰ ਇਹਨੂੰ ਲਗਾਇਆ ਜਾ ਸਕਦਾ। ਹੁਣ ਗੱਲ ਕਰਦੇ ਹਾਂ ਕਿ ਇਸ ਤਕਨੀਕ ਦੇ ਫਾਇਦੇ ਕੀ ਨੇ। ਸਭ ਤੋਂ ਪਹਿਲਾ ਫਾਇਦਾ ਇਹ ਹੈ ਕਿ ਇਹ ਇੱਕ ਐਨਵਾਇਰਮੈਂਟ ਫਰੈਂਡਲੀ ਤਕਨੀਕ ਆ, ਭਾਵ ਵਾਤਾਵਰਨ ਅਨੁਕੂਲ ਹੈ। ਇਹ ਹਵਾ, ਪਾਣੀ, ਮਿੱਟੀ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਂਦੀ ਤੇ ਨਾਲ ਹੀ ਰਸਾਇਣਿਕ ਕੀਟਨਾਸ਼ਕਾਂ ਦੀ ਲੋੜ ਨੂੰ ਘਟਾਉਂਦੀ ਹੈ।
ਤੇ ਦੂਜਾ ਫਾਇਦਾ ਇਹਦਾ ਇਹ ਹੈ ਕਿ ਮਿੱਤਰ ਕੀੜਿਆਂ ਨੂੰ ਇਹਦਾ ਕੋਈ ਵੀ ਨੁਕਸਾਨ ਨਹੀਂ ਹੁੰਦਾ। ਤੇ ਅਗਲਾ ਫਾਇਦਾ ਇਹਦਾ ਇਹ ਹੈ ਕਿ ਇਹ ਕਾਫੀ ਅਸਰਦਾਰ ਹੈ, ਇਹਦਾ ਅਸਰ ਲੰਬੇ ਸਮੇਂ ਤੱਕ ਰਹਿੰਦਾ ਹੈ। ਲਗਭਗ ਨੱਬੇ ਫੀਸਦੀ ਸੁੰਡੀਆਂ ਨੂੰ ਇਹ ਕੰਟਰੋਲ ਕਰ ਸਕਦੀ ਹੈ ਤੇ ਤੀਹ ਦਿਨਾਂ ਤੱਕ ਦੁਬਾਰਾ ਇਹਨੂੰ ਵਰਤਣ ਦੀ ਲੋੜ ਨਹੀਂ, ਤੀਹ ਦਿਨਾਂ ਤੱਕ ਇਹਦਾ ਅਸਰ ਰਹਿੰਦਾ। ਸੋ ਇੱਕ ਫਾਇਦਾ ਇਹਦਾ ਹੋਰ ਹੈ, ਰਸਾਇਣਿਕ ਕੀਟਨਾਸ਼ਕਾਂ ਦੇ ਛਿੜਕਾਅ ਦੀ ਤੁਲਨਾ ਵਿੱਚ ਇਸ ਨੂੰ ਵਰਤਣਾ ਵੀ ਆਸਾਨ ਹੈ। ਸੋ ਕਿਸਾਨ ਵੀਰੋ, ਜੇਕਰ ਤੁਸੀਂ ਵੀ ਨਰਮੇ ਦੇ ਉੱਤੇ ਗੁਲਾਬੀ ਸੁੰਡੀ ਤੋਂ ਪਰੇਸ਼ਾਨ ਹੋ ਤਾਂ ਇਸ ਤਕਨੀਕ ਦੀ ਵਰਤੋਂ ਜ਼ਰੂਰ ਕਰੋ। Reviving Green Revolution Cell Ludhiana ਵੱਲੋਂ ਨਰਮੇ ਦੀ ਕਾਸ਼ਤ ਨੂੰ ਪ੍ਰਫੁੱਲਤ ਕਰਨ ਦੇ ਲਈ ਕਾਫੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਕੋਸ਼ਿਸ਼ ਇਹ ਹੈ ਕਿ ਨਰਮੇ ਦੀ ਕਾਸ਼ਤ ਵਾਲੇ ਤੇਰਾਂ ਪਿੰਡਾਂ ਦੇ ਵਿੱਚ ਹਰ ਕਿਸਾਨ ਨੂੰ ਇਹ ਟਿਊਬ ਮੁਫਤ ਦਿੱਤੀ ਜਾ ਰਹੀ ਹੈ ਤੇ ਨਾਲ ਹੀ ਚਾਲੀ ਪਿੰਡਾਂ ਦੇ ਵਿੱਚ ਨਰਮੇ ਦੀ ਕਾਸ਼ਤ ਸੰਬੰਧੀ ਕਿਸਾਨ ਸਿਖਲਾਈ ਕੈਂਪ ਲਗਾਏ ਜਾ ਰਹੇ ਆ, ਜਿੱਥੇ ਖੇਤੀ ਮਾਹਰਾਂ ਵੱਲੋਂ ਮਹੱਤਵਪੂਰਨ ਜਾਣਕਾਰੀ ਦਿੱਤੀ ਜਾਂਦੀ ਹੈ। ਅਜਿਹਾ ਹੀ ਇੱਕ ਕੈਂਪ ਪਿਛਲੇ ਦਿਨੀ ਮਾਨਸਾ ਜ਼ਿਲ੍ਹੇ ਦੇ ਪਿੰਡ ਅੱਕਾਂਵਾਲੀ ਵਿਖੇ ਲਗਾਇਆ ਗਿਆ, ਜਿੱਥੇ ਡਾਕਟਰ ਪੀਪੀਐਸ ਪੰਨੂ ਜੀ ਦੁਆਰਾ ਨਰਮੇ ਦੀ ਸੁਚੱਜੀ ਕਾਸ਼ਤ ਦੀਆਂ ਸਿਫਾਰਸ਼ਾਂ ਬਾਰੇ ਦੱਸਿਆ ਗਿਆ ਤੇ ਨਾਲ ਹੀ Cremit ਪੀਬੀਡਬਲਯੂ ਬਾਰੇ ਵੀ ਸੰਖੇਪ ਦੇ ਵਿੱਚ ਜਾਣਕਾਰੀ ਦਿੱਤੀ ਗਈ। ਸੋ ਸਾਡਾ ਮਕਸਦ ਤੁਹਾਨੂੰ ਸਹੀ ਜਾਣਕਾਰੀ ਦੇ ਕੇ ਤੁਹਾਡੀ ਫਸਲ ਨੂੰ ਬਚਾਉਣਾ ਹੈ। ਸੋ ਇਸ ਤਰੀਕੇ ਦੀਆਂ ਹੋਰ ਜਾਣਕਾਰੀ ਭਰਪੂਰ ਵੀਡੀਓਜ਼ ਦੇਖਣ ਲਈ Reviving Green Revolution Cell ਦੇ ਹੋਰ ਸੋਸ਼ਲ ਮੀਡੀਆ ਪਲੇਟਫਾਰਮਾਂ ਨਾਲ ਵੀ ਜਰੂਰ ਜੁੜੋ ਤੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ। ਧੰਨਵਾਦ।